ਕਿਸਾਨ ਜ਼ਮੀਨ ਨੂੰ ਆਪਣੀ ਮਾਂ ਕਹਿੰਦਾ, ਅੱਜ ਉਹਨਾਂ ਦੀਆਂ ਚੁੰਨੀਆਂ ਲਾਹੁਣ ਲੱਗ ਗਏ ਇਹ ਇਹ ਨਲਾਇਕ ਰਾਜ ਪ੍ਰਬੰਧ ਦਾ ਟੋਲਾ। ਸੋ ਇਸ ਤਰ੍ਹਾਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਤਰ੍ਹਾਂ ਕਿਸ ਤਰ੍ਹਾਂ ਬਰਦਾਸ਼ਤ ਕਰ ਦਾਂਗੇ? ਕਿੰਨਾ ਚਿਰ ਇਹਨਾਂ ਦੀਆਂ ਡਾਂਗਾਂ ਖਾਈ ਜਾਵਾਂਗੇ? ਇਹ ਆਰਐਸਐਸ ਤੋਂ ਵੀ ਅੱਗੇ ਹੋ ਕੇ ਪੰਜਾਬ ਦਾ ਘਾਣ ਕਰਨਗੇ। ਏ ਪਲੱਸ ਟੀਮ ਹੈ ਇਹ। ਇੱਕ ਸਰਪੰਚ ਵੀ ਨਾ ਆਪਦੇ ਮੂੰਹੋਂ ਇਹੋ ਜਿਹੀ ਕੋਈ ਗੱਲ ਕਰਨ ਲੱਗਿਆ ਪਿੰਡ 'ਚ ਡਰਦਾ, ਯਾਰ ਮੈਥੋਂ ਉੱਨੀ ਇੱਕੀ ਨਾ ਹੋਈ, ਵੀ ਇਹ ਕਰੀ ਕੀ ਜਾਂਦਾ ਸਾਡਾ ਰਾਜਾ। ਅੱਜ ਆਹ ਬਿਆਨ ਦਿੰਦਾ, ਕੱਲ੍ਹ ਨੂੰ ਉਸ ਬਿਆਨ ਤੋਂ ਮੁੱਕਰ ਜਾਂਦਾ। ਸਾਰੀ ਕੈਬਨਿਟ ਇਹਨਾਂ ਦੀ ਨਲਾਇਕ ਰਾਜ ਪ੍ਰਬੰਧ ਅਸੀਂ ਕਦੇ ਸੋਚਿਆ ਨਹੀਂ ਸੀ। ਸਿਸੋਦੀਆ ਵਰਗੇ, ਇਹ ਕੇਜਰੀਵਾਲ ਵਰਗੇ ਡੇਢ ਡੇਢ ਫੁੱਟ ਦੇ ਭਈਏ ਸਾਡੇ ਕੱਛਾਂ ਤੱਕ ਨਹੀਂ ਆਉਂਦੇ, ਗੋਡਿਆਂ ਤੱਕ ਨਹੀਂ ਆਉਂਦੇ, ਉਹ ਆ ਕੇ ਅੱਜ ਰਾਜ ਪ੍ਰਬੰਧ ਇੱਥੇ ਦੇਖ ਰਿਹਾ ਪੰਜਾਬ। ਅੱਸੀ ਪਰਸੈਂਟ ਜਿੱਥੇ ਬੰਦੇ ਸਹਿਮਤ ਹੋਣ ਨਾ, ਉੱਥੇ ਤੁਸੀਂ ਜ਼ਮੀਨ ਲੈ ਸਕਦੇ ਹੋ। ਇਹ ਕਾਨੂੰਨ ਆ, ਇਹ ਕਾਨੂੰਨ ਨੂੰ ਛਿੱਕੇ ਚੰਗ ਟੰਗ ਕੇ ਅਜੇ ਗੱਲਾਂ। ਅੱਜ ਸਾਰੇ ਕਿਸਾਨ ਐਫੀਡੇਵਿਟ ਦੇ ਰਹੇ ਆ ਵੀ ਸਾਨੂੰ ਅਸੀਂ ਤਾਂ ਜ਼ਮੀਨ ਦੇਣੀ ਨਹੀਂ, ਤੇ ਫਿਰ ਇਹ ਕਿਸ ਕਿਹੜੇ ਕਾਨੂੰਨ ਦੇ ਤਹਿਤ ਉੱਥੇ ਜਾ ਰਿਹਾ ਲੋਕਾਂ 'ਚ ਵੀ ਅਸੀਂ ਜ਼ਮੀਨ ਲੈ ਰਹੇ ਹਾਂ? ਇਹ ਤਰਾਨਵੇਂ ਅਸੀਂ ਕਿਹੜੇ ਨਿਭਾਗੇ ਚੁਣ ਲਏ ਵੀ ਇਹ ਤਾਂ ਪੰਜਾਹ ਸੱਠ ਸਾਲਾਂ 'ਚ ਸਾਡੇ ਖੂਨ 'ਚ ਬਸ ਬਸਣਗੇ। ਇਹਨਾਂ ਦਾ ਇੱਕ ਇਹਨਾਂ ਦੀ ਪਾਰਟੀ ਨਾਲ ਜਿਹੜਾ ਬੰਦਾ ਜੁੜ ਗਿਆ, ਸਿਰੇ ਦਾ ਬੇਈਮਾਨ ਬੰਦਾ। ਇਹਨਾਂ ਨੂੰ ਇਹ ਨਾ ਕਹੋ ਵੀ ਸਤਾਈ ਚ ਆਇਓ ਸਾਡੇ ਵਿਚਕਾਰ, ਇਹ ਤਾਂ ਸਾਡੇ ਮੂੰਹ ਤੇ ਫਿਰ ਬੜੀ ਕਾਲਖ ਹੋਊਗੀ ਵੀ ਸਤਾਈ ਚ ਕਿਉਂ, ਅੱਜ ਕਿਉਂ ਨਹੀਂ ਰੋਕਣਾ ਇਹਨਾਂ ਨੂੰ।
ਸੰਗਰੂਰ ਦੇ ਵਿੱਚ ਪੁਲਸੀਆ ਜ਼ਬਰ ਤੇ ਪੰਜਾਬ ਵਿੱਚ ਅਣ ਐਲਾਨੇ ਪੁਲਿਸ ਰਾਜ ਖਿਲਾਫ ਇੱਕ ਵੱਡਾ ਇਕੱਠ ਰੱਖਿਆ ਗਿਆ। ਇਕੱਠ ਦੇ ਵਿੱਚ ਗੱਲ ਇਹੀ ਹੋ ਰਹੀ ਹੈ ਕਿ ਪੰਜਾਬ ਵਿੱਚ ਜਿਸ ਤਰੀਕੇ ਦੇ ਨਾਲ ਮਜ਼ਦੂਰ ਜਥੇਬੰਦੀਆਂ ਜਾਂ ਕਸਟੋਡੀਅਲ ਡੈਥ ਜਾਂ ਵੱਖ-ਵੱਖ ਤਰੀਕੇ ਦੇ ਨਾਲ ਪੁਲਿਸ ਜ਼ਬਰ ਹੇਠ ਲੋਕਾਂ ਦੇ ਉੱਤੇ ਜਿਹੜਾ ਜ਼ੁਲਮ ਢਾਇਆ ਜਾ ਰਿਹਾ ਹੈ, ਉਹਦੇ ਖਿਲਾਫ ਆਵਾਜ਼ ਉੱਠ ਰਹੀ ਹੈ। ਉਸ ਆਵਾਜ਼ ਨੂੰ ਦੇ ਖਿਲਾਫ ਆਵਾਜ਼ ਉੱਠ ਰਹੀ ਹੈ ਤਾਂ ਉੱਥੇ ਸਾਡੇ ਨਾਲ ਜਿਹੜੇ ਆ ਬਾਈ ਸੁਖਵਿੰਦਰ ਸਿੰਘ ਕਲਕੱਤਾ ਪਹੁੰਚੇ ਨੇ, ਜੋ ਸਾਬਕਾ ਸਰਪੰਚ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿਵੇਂ ਦੇਖਦੇ ਆ। ਕਿਵੇਂ ਦੇਖਦੇ ਹੋ ਸਰਪੰਚ ਸਾਹਿਬ, ਜਿਹੜੀ ਪੁਲਸੀਆ ਸਟੇਟ ਖਿਲਾਫ ਲਗਾਤਾਰ ਜਿਹੜੀ ਆਵਾਜ਼ ਉੱਠ ਰਹੀ ਹੈ, ਲੋਕ ਕਹਿ ਰਹੇ ਆ ਕਿ ਪੰਜਾਬ ਅਣ ਐਲਾਨਿਆ ਪੁਲਿਸ ਰਾਜ ਬਣ ਚੁੱਕਿਆ, ਤੁਸੀਂ ਇਹ ਗੱਲ ਨਾਲ ਸਹਿਮਤ ਹੋ?
ਦੇਖੋ, ਮੈਂ ਇਸ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ ਮਨਜਿੰਦਰ। ਸੋ ਅੱਜ ਅਸੀਂ ਅੱਜ ਦੇ ਨਹੀਂ, ਕੋਈ ਵੱਖ-ਵੱਖ ਰਾਜੇ ਮਹਾਰਾਜਿਆਂ ਤੋਂ ਸਮੇਂ ਨਾ ਇਹ ਸੈਨਿਕ ਦੇ ਰੂਪ 'ਚ ਰਹੀ ਆ ਪੁਲਿਸ। ਮੈਂ ਅੱਜ ਤੱਕ ਨਹੀਂ ਦੇਖਿਆ ਵੀ ਹਜ਼ਾਰਾਂ ਸਾਲਾਂ ਦੇ ਇਤਿਹਾਸ 'ਚ ਜਿਹੜੇ ਸੈਨਿਕ ਆ ਜਾਂ ਪੁਲਿਸ ਆ, ਜਿਹੜੀ ਸਮੇਂ ਦੀ ਸਰਕਾਰ ਆ ਉਹਨਾਂ ਦੇ ਖਿਲਾਫ ਬੋਲੇ ਹੋਣ। ਕਦੇ ਨਹੀਂ ਇਸ ਸਮੇਂ ਦੀ ਸਰਕਾਰ ਖਿਲਾਫ ਬੋਲਦੇ, ਉਹਨਾਂ ਨਾਲ ਰਲ ਕੇ ਆਪਣਾ ਤਾਮਜਾਮ ਚਲਾਉਂਦੇ ਆ। ਸੋ ਅੱਜ ਵੀ ਪੰਜਾਬ 'ਚ ਇਹ ਚੱਲ ਰਿਹਾ। ਸੋ ਅੱਜ ਮੈਂ ਪਿੰਡ ਸੈਣੇ ਤੋਂ ਆਇਆ ਇਸ ਜ਼ੁਲਮ ਦੇ ਖਿਲਾਫ ਜਿਹੜਾ ਪੁਲਸੀਆ ਸਟੇਟ ਬਣਾ ਦਿੱਤੀ ਗਈ ਪੰਜਾਬ, ਉਹ ਉੱਥੇ ਆਇਆ ਕਿਉਂਕਿ ਮੈਂ ਖੁਦ ਪੀੜਤ ਹਾਂ। ਮੇਰੇ ਤੇ ਦਸ ਬਾਰਾਂ ਪਰਚੇ ਦਰਜ ਕਰਤੇ ਤੇ ਮੈਂ ਜਦੋਂ ਘਰੇ ਨਹੀਂ ਹੁੰਦਾ ਸੀ, ਜ਼ਮਾਨਤ ਕਰਾਉਣ ਜਾਂਦਾ ਸੀ ਤਾਂ ਪੁਲਿਸ ਕੰਧਾਂ ਟੱਪ ਟੱਪ, ਮੇਰੀ ਮਾਤਾ ਇਕੱਲੇ ਘਰੇ ਹੁੰਦੀ ਸੀ, ਮੇਰੀ ਭਰਜਾਈ ਹੁੰਦੀ ਸੀ, ਕਿਸ ਤਰ੍ਹਾਂ ਅਸੀਂ ਪ੍ਰਤਾੜਿਤ ਹੋਏ ਹੋਵਾਂਗੇ ਤੁਸੀਂ ਸਮਝ ਸਕਦੇ ਹੋ। ਸੋ ਇਸ ਜ਼ਬਰ ਦੇ ਖਿਲਾਫ ਉੱਠਣਾ ਸਮੇਂ ਦੀ ਮੰਗ ਹੈ। ਅੱਜ ਦਾ ਜਿਹੜਾ ਮੁੱਖ ਇੱਕ ਧਰਨੇ ਦਾ ਹੈਗਾ ਟੌਪਿਕ ਹੈਗਾ, ਇਹ ਹੈਗਾ ਭੂਮੀ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆਈ ਹੈ ਵੱਡੇ ਪੱਧਰ ਤੇ ਨਿਕਲ ਕੇ ਤੇ ਪੁਲਸੀਆ ਰਾਜ ਦੇ ਖਿਲਾਫ।
ਤੇ ਇਹ ਜਿਹੜਾ ਜ਼ਮੀਨ ਪ੍ਰਾਪਤੀ ਹੈ, ਇਹ ਤੁਸੀਂ ਮਨਜਿੰਦਰ, ਜੇ ਮੈਂ ਪਿੱਛੇ ਜਾਵਾਂ, ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ, ਉਸ ਤੋਂ ਪਹਿਲਾਂ ਜਿੰਨੀ ਸਾਰੀ ਜ਼ਮੀਨ ਸੀ ਸਾਰੀ ਰਿਆਸਤਾਂ ਦੀ ਸੀ। ਤਾਂ ਨਹਿਰੂ ਪ੍ਰਧਾਨ ਮੰਤਰੀ ਬਣਿਆ, ਉਸ ਸਮੇਂ ਗ੍ਰਹਿ ਮੰਤਰੀ ਬਣਿਆ ਵੱਲਭ ਭਾਈ ਪਟੇਲ। ਸੋ ਉਸ ਨੂੰ ਇੱਕ ਡਿਊਟੀ ਸੌਂਪੀ ਗਈ ਸਰਕਾਰ ਵੱਲੋਂ ਵੀ ਜਿੰਨੇ ਵੀ ਇਹ ਰਾਜੇ ਮਹਾਰਾਜੇ ਦੀ ਪ੍ਰਾਪਰਟੀ ਹੈ, ਇਹ ਇੱਕ ਛਤਰ ਛਾਇਆ ਚ ਆ ਜਾਣੀ ਚਾਹੀਦੀ ਹੈ, ਇੰਡੀਅਨ ਸਟੇਟ ਅਧੀਨ ਆ ਜਾਣੀ ਚਾਹੀਦੀ ਹੈ। ਸੋ ਉਹ ਜਦੋਂ ਲੱਗਿਆ, ਉਸ ਤੋਂ ਦੋ ਜਣੇ ਬਾਗੀ ਹੋਏ ਰਾਜਾ, ਹੈਦਰਾਬਾਦ ਦਾ ਨਵਾਬ ਬਾਗੀ ਹੋਇਆ ਤੇ ਜੰਮੂ ਕਸ਼ਮੀਰ ਦਾ ਰਾਜਾ। ਸੋ ਦੇਖੋ, ਆਮ ਆਦਮੀ ਪਾਰਟੀ ਅੱਜ ਆਪਦੇ ਦਫ਼ਤਰਾਂ 'ਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਲਾਉਂਦੀ ਹੈ ਇੱਕ ਪਾਸੇ, ਇੱਕ ਪਾਸੇ ਸਰਦਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾਉਂਦੀ ਹੈ। ਇਹਨਾਂ ਯੋਧਿਆਂ ਦੇ ਆਪਣੀਆਂ ਆਪਣੀਆਂ ਕੁਰਬਾਨੀਆਂ ਨੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਕਾਨੂੰਨ ਬਣਾਇਆ। ਕਾਨੂੰਨ ਉਦੋਂ ਬਣਿਆ ਵੀ ਰਾਜੇ ਮਹਾਰਾਜੇ ਦੀ ਜਿਹੜੀ ਪ੍ਰਾਪਰਟੀ ਆ ਲੋਕਾਂ ਦੇ ਵਿੱਚ ਵੰਡ ਦਿੱਤੀ ਜਾਵੇਗੀ। ਸੋ ਅੱਜ ਤੱਕ ਨਹੀਂ ਵੰਡੀ ਗਈ, ਉਹ ਕਾਨੂੰਨ ਇੰਪਲੀਮੈਂਟ ਹੀ ਨਹੀਂ ਹੋਇਆ ਹਿੰਦੁਸਤਾਨ 'ਚ। ਸੋ ਕਾਨੂੰਨ ਬਣਦੇ ਆ ਪਰ ਇੰਪਲੀਮੈਂਟ ਨਹੀਂ ਹੁੰਦੇ। ਉਸੇ ਤਰ੍ਹਾਂ ਪੁਲਸੀਆ ਰਾਜ ਆ ਜਿਹੜਾ, ਉਸ ਦੇ ਖਿਲਾਫ ਲੋਕ ਲੜ ਰਹੇ ਨੇ। ਸੋ ਅੱਜ ਤੁਸੀਂ ਲਾ ਲਓ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਲੈਂਡ ਪੂਲਿੰਗ ਹੈ। ਸੋ ਤੁਸੀਂ ਕਦੇ ਸੋਚ ਸਕਦੇ ਹੋ, ਜੱਟ ਜਿਹੜਾ ਕਿਸਾਨ ਜ਼ਮੀਨ ਨੂੰ ਆਪਣੀ ਮਾਂ ਕਹਿੰਦਾ, ਅੱਜ ਉਹਨਾਂ ਦੀਆਂ ਚੁੰਨੀਆਂ ਲਾਹੁਣ ਲੱਗ ਗਏ ਇਹ ਇਹ ਨਲਾਇਕ ਰਾਜ ਪ੍ਰਬੰਧ ਦਾ ਟੋਲਾ। ਮੈਂ ਕਹਿਣਾ ਵੀ ਹਰ ਹੀਲਾ ਅਸੀਂ ਵਰਤ ਲਿਆ, ਅਸੀਂ ਝੰਡੇ ਲੈ ਕੇ ਬੈਠ ਗਏ ਸੜਕਾਂ ਤੇ, ਅਸੀਂ ਸ਼ਾਂਤਮਈ ਜਿਹੜੀ ਤੁਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਹੋ, ਉਸ ਦਾ ਕਾਨੂੰਨ ਮੰਨ ਕੇ, ਸੰਵਿਧਾਨ ਮੰਨ ਕੇ ਅਸੀਂ ਹੁਣ ਤੱਕ ਸੰਘਰਸ਼ ਕਰ ਰਹੇ ਹਾਂ। ਪਰ ਨਾਲ ਦੀ ਨਾਲ ਭਗਵਾ ਉੱਥੇ ਲੱਗਿਆ ਵਾ ਸ਼ਹੀਦ ਆਜ਼ਮ ਭਗਤ ਸਿੰਘ ਵੀ, ਫਿਰ ਗੋਲੀ ਨਾਲ ਵੀ ਅਸੀਂ ਆਪਦਾ ਜਿਹੜਾ ਹੱਕ ਆ ਉਹ ਲਵਾਂਗੇ। ਤੇ ਅਸੀਂ ਤਾਂ ਕਹਿੰਦੇ ਆ ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਪਾ ਉਸ ਤੋਂ ਵੱਡਾ ਪਾਪ ਹੈ। ਸਾਡੇ ਤੇ ਜ਼ੁਲਮ ਹੋ ਰਿਹਾ ਯਾਰ ਬਾਰ-ਬਾਰ। ਸੋ ਇਸ ਤਰ੍ਹਾਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਤਰ੍ਹਾਂ ਕਿਸ ਤਰ੍ਹਾਂ ਬਰਦਾਸ਼ਤ ਕਰ ਦਾਂਗੇ? ਕਿੰਨਾ ਚਿਰ ਇਹਨਾਂ ਦੀਆਂ ਡਾਂਗਾਂ ਖਾਈ ਜਾਵਾਂਗੇ? ਸੋ ਕਾਲ ਕਾਨੂੰਨ ਦੇ ਨਾਂ ਤੇ, ਸੋ ਕਾਲ ਸੰਵਿਧਾਨ ਦੇ ਨਾਂ ਤੇ। ਕਿ ਅੱਜ ਤੁਸੀਂ ਜੇ ਸਾਡੀ ਜ਼ਮੀਨ ਲੈ ਲਓਗੇ, ਉਸ ਦੇ ਨਾਲ ਪਤਾ ਕੌਣ ਕੌਣ ਮਰੂਗਾ? ਉਸ ਦੇ ਨਾਲ ਸਾਡੀ ਕਿਸਾਨੀ ਖਤਮ ਹੋ ਜੂ, ਡੈਰੀ ਫਾਰਮਿੰਗ ਖਤਮ ਹੋ ਜੂ, ਉਸ ਦੇ ਨਾਲ ਜਿਹੜਾ ਮਜ਼ਦੂਰ ਵਰਗ ਆ ਨਰੇਗਾ ਖਤਮ ਹੋ ਜੂ। ਜਦ ਪਿੰਡ ਦਾ ਸ਼ਹਿਰੀਕਰਨ ਹੋ ਗਿਆ, ਉੱਥੇ ਕੌਣ ਰਹੂਗਾ? ਮਨਰੇਗਾ ਰਹਿ ਜੂਗੀ। ਸੋ ਇਸ ਦੇ ਨਾਲ ਵੱਡੇ ਨਿਸ਼ਾਨੇ ਲਾ ਰਹੇ ਆ ਲੋਕ। ਪਹਿਲਾਂ ਤੋਂ ਹੀ ਦੇਖੋ ਕਹਿੰਦੇ ਆਏ ਆ ਵੀ ਇਹ ਬੀ ਟੀਮ ਆ ਆਰਐਸਐਸ ਦੀ। ਮੈਂ ਹਮੇਸ਼ਾ ਕਿਹਾ ਵੀ ਇਹ ਆਰਐਸਐਸ ਤੋਂ ਵੀ ਅੱਗੇ ਹੋ ਕੇ ਪੰਜਾਬ ਦਾ ਘਾਣ ਕਰਨਗੇ, ਏ ਪਲੱਸ ਟੀਮ ਆ ਇਹ। ਸੋ ਇਹ ਨਲਾਇਕ ਰਾਜ ਪ੍ਰਬੰਧ ਤੋਂ ਅਸੀਂ ਅੱਕ ਚੁੱਕੇ ਆ, ਅਸੀਂ ਪੂਰਾ ਫੈਡ ਅਪ ਹੋ ਚੁੱਕੇ ਆ। ਮਨਜਿੰਦਰ, ਇਹ ਜਿਸ ਤਰ੍ਹਾਂ ਝੂਠ ਬੋਲ ਰਿਹਾ, ਪੰਜਾਬ ਦੇ ਲੋਕਾਂ ਨੂੰ ਤਾਂ ਇੱਕ ਮਾਨਸਿਕ ਬਿਮਾਰੀ ਲੱਗ ਗਈ ਆ ਵੀ ਇਹ ਕਰੀ ਕੀ ਜਾਂਦਾ ਸਾਡਾ ਰਾਜਾ। ਅੱਜ ਆਹ ਬਿਆਨ ਦਿੰਦਾ, ਕੱਲ੍ਹ ਨੂੰ ਉਸ ਬਿਆਨ ਤੋਂ ਮੁੱਕਰ ਜਾਂਦਾ। ਸਾਰੀ ਕੈਬਨਿਟ ਇਹਨਾਂ ਦੀ ਨਲਾਇਕ ਰਾਜ ਪ੍ਰਬੰਧ ਅਸੀਂ ਕਦੇ ਸੋਚਿਆ ਨਹੀਂ ਸੀ। ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇ, ਗੁਰੂ ਸਾਹਿਬ ਦੀ ਜਿੱਥੇ ਪਵਿੱਤਰ ਬਾਣੀ ਬਖਸ਼ੀ ਹੋਵੇ, ਉੱਥੇ ਇਸ ਤਰ੍ਹਾਂ ਦਾ ਨਲਾਇਕ ਰਾਜ ਪ੍ਰਬੰਧ ਨੂੰ ਅਸੀਂ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦੇ? ਫਿਰ ਉਹ ਜਿਹੜਾ ਭਗਤ ਸਿੰਘ ਦਾ ਸਾਨੂੰ ਜਿਹੜਾ ਰਸਤਾ ਅਪਣਾਉਣਾ ਪੈਣਾ, ਅੱਜ ਪੰਜਾਬ ਨੂੰ ਲੋੜ ਆ। ਭਗਤ ਸਿੰਘ ਜਿਹੜੇ ਰਾਹ ਤੇ ਤੁਰਿਆ ਸੀ, ਉਹ ਦੋਨੇ ਫੋਟੋਆਂ ਇਹਨਾਂ ਨੇ ਲਾ ਕੇ ਮੈਸੇਜ ਸਟੀਕ ਦਿੱਤਾ ਵੀ ਜੇ ਤੁਹਾਨੂੰ ਕਾਨੂੰਨ ਰਾਹੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨਾਲ ਨਹੀਂ ਮਿਲਦਾ ਇਨਸਾਫ, ਫਿਰ ਭਗਤ ਸਿੰਘ ਵਾਲੀ ਗੱਲ ਅੱਜ ਕਰਨ ਦੀ ਲੋੜ ਹੈ। ਜੇ ਸਾਡੀਆਂ ਜ਼ਮੀਨਾਂ 'ਚ ਵੜ ਕੇ ਸਾਡੇ ਕੋਲ ਰਹਿ ਕੀ ਗਿਆ, ਸਾਡੇ ਪੱਲੇ ਕੀ ਰਹਿ ਗਿਆ? ਸਾਨੂੰ ਇਹ ਪ੍ਰੋਕਸੀ ਵਾਰ ਆ ਪੰਜਾਬ ਦੇ ਖਿਲਾਫ। ਸਾਨੂੰ ਸਾਡੀ ਜਿਹੜੀ ਸਾਡੀ ਸਭ ਤੋਂ ਵੱਡੀ ਜਿਹੜੀ ਚੀਜ਼ ਆ, ਜਿਸ ਦੇ ਸਹਾਰੇ ਅਸੀਂ ਬੁੜਕਦੇ ਹਾਂ, ਉੱਠਦੇ ਹਾਂ, ਹਿੰਦੁਸਤਾਨ 'ਚ ਅਸੀਂ ਮੂਹਰੇ ਲੱਗ ਕੇ ਹਰੇਕ ਗੱਲ ਕਰਦੇ ਹਾਂ, ਸਾਡੇ ਨਾਲ ਹਿੰਦੁਸਤਾਨ ਦਾ ਹਰੇਕ ਤਬਕਾ ਜੁੜਦਾ ਸੀ, ਆਪਣੀ ਜ਼ਮੀਨ ਦੇ ਸਿਰ ਤੇ ਉੱਠਦੇ ਹਾਂ। ਇਹਨਾਂ ਨੂੰ ਸਭ ਤੋਂ ਵੱਡਾ ਪ੍ਰੋਬਲਮ ਹੀ ਸਾਡੀ ਇਹ ਸੰਘਰਸ਼ਾਂ ਤੋਂ ਆ ਵੀ ਇਹ ਕੌਮ ਕਿਉਂ ਉੱਠਦੀ ਆ, ਬਾਰ-ਬਾਰ ਕਿਉਂ ਉੱਠਦੀ ਆ। ਸਾਡੀ ਉਹ ਆਇਡੈਂਟੀਟੀ ਖਤਮ ਕਰਨਾ ਚਾਹੁੰਦੇ ਆ। ਸਾਡੀ ਜ਼ਮੀਨ ਖਤਮ ਜੇ ਹੋ ਗਈ ਤਾਂ ਅਸੀਂ ਖਤਮ ਹੋ ਜਾਵਾਂਗੇ।
ਕੀ ਲੱਗਦਾ, ਜ਼ਮੀਨ ਭਰਾ ਲੈਣੀ, Land Pooling Policy ਹੋਵੇ ਜਾਂ ਕਿਵੇਂ ਵੀ, ਸੌਖੀ ਹੈ? ਆਸਾਨੀ ਨਾਲ ਦੇ ਦੇਣਗੇ ਕਿਸਾਨ ਜੇ ਸਰਕਾਰ ਆਉਂਦੀ ਹੈ?
ਜੇ ਕੋਈ ਭੂਮੀ ਅਧਿਗ੍ਰਹਿਣ ਬਿੱਲ ਪਾਸ ਹੋਇਆ, ਸੰਸਦ 'ਚ ਹੋਇਆ, ਭਾਰਤ ਦੀ ਜਿਹੜੀ ਸਭ ਤੋਂ ਵੱਡੀ ਸੰਸਦ ਆ, ਉੱਥੇ ਭੂਮੀ ਅਧਿਗ੍ਰਹਿਣ ਬਿੱਲ ਪਾਸ ਹੋਇਆ। ਬਿੱਲ 'ਚ ਕੀ ਕਿਹਾ ਗਿਆ? ਬਿੱਲ 'ਚ ਕਿਹਾ ਗਿਆ ਵੀ ਜੇ ਕਿਤੇ ਜਗ੍ਹਾ ਲੈਣੀ ਹੈ, ਜਿੰਨਾ ਚਿਰ ਅੱਸੀ ਪਰਸੈਂਟ ਲੋਕ ਜਾਂ ਕਿਸਾਨ ਸਹਿਮਤ ਨਾ ਹੋਣ ਤਾਂ ਤੁਸੀਂ ਜਗ੍ਹਾ ਨਹੀਂ ਲੈ ਸਕਦੇ। ਉਹ ਜਗ੍ਹਾ ਜੇ ਤਿੰਨ ਸਾਲ 'ਚ ਜਿਹੜੇ ਮਕਸਦ ਵਾਸਤੇ ਲਈ ਆ ਨਾ ਵਰਤੀ ਜਾਵੇ ਤਾਂ ਆਪ ਦੇ ਆਪ ਜਿਹੜਾ ਪਿਛਲਾ ਮਾਲਕ ਆ ਉਸ ਨੂੰ ਟਰਾਂਸਫਰ ਹੋ ਜਾਊਗੀ। ਤੇ ਇਹ ਕਾਨੂੰਨ ਇੰਪਲੀਮੈਂਟ ਨਹੀਂ ਹੋ ਰਿਹਾ। ਅੱਸੀ ਪਰਸੈਂਟ ਅੱਜ ਸਾਰੇ ਕਿਸਾਨ ਐਫੀਡੇਵਿਟ ਦੇ ਰਹੇ ਆ ਵੀ ਸਾਨੂੰ ਅਸੀਂ ਤਾਂ ਜ਼ਮੀਨ ਦੇਣੀ ਨਹੀਂ। ਤੇ ਫਿਰ ਇਹ ਕਿਸ ਕਿਹੜੇ ਕਾਨੂੰਨ ਦੇ ਤਹਿਤ ਉੱਥੇ ਜਾ ਰਿਹਾ ਲੋਕਾਂ 'ਚ ਵੀ ਅਸੀਂ ਜ਼ਮੀਨ ਲੈ ਰਹੇ ਹਾਂ? ਸੋ ਮੈਂ ਕਿਸਾਨਾਂ ਮੂਹਰੇ ਬੇਨਤੀ ਕਰਦਾ, ਦੇਖੋ ਪੈਸੇ ਦੀ ਪਾਵਰ ਬਹੁਤ ਵੱਡੀ ਹੁੰਦੀ ਹੈ ਤੇ ਇਹਦੇ ਵਿੱਚੋਂ ਨਿਖੜ ਨਾ ਜਾਇਓ, ਹੌਲੀ ਹੌਲੀ ਨਿਖੇੜਨਗੇ ਇੱਕ ਇੱਕ ਕਰਕੇ। ਤਾਂ ਪੈਸਾ ਵੱਡੀ ਚੀਜ਼ ਹੈ। ਜੇ ਜ਼ਮੀਨ ਦੀ ਕੀਮਤ ਕੀ ਹੈ? ਜ਼ਮੀਨ ਦੀ ਕੀਮਤ ਜਿਹਨੇ ਵੇਚਣੀ ਆ ਉਹਦੇ ਵਾਸਤੇ ਹੈ, ਜਿਹਨੇ ਜ਼ਮੀਨ ਵੇਚਣੀ ਨਹੀਂ, ਜਿਹਨੇ ਆਪਣੇ ਬੱਚਿਆਂ ਵਾਸਤੇ ਪੁਰਖਾਂ ਦੀ ਜਿਹੜੀ ਸਾਡੀ ਜ਼ਮੀਨ ਆ ਉਸ ਨੂੰ ਅੱਗੇ ਵਧਾਉਣਾ, ਉਸ ਵਾਸਤੇ ਕੀ ਕੀਮਤ ਹੈ? ਕੋਈ ਕੀਮਤ ਨਹੀਂ। ਅਰਬਾਂ ਖਰਬਾਂ 'ਚ ਵੀ ਇਹ ਮਾਂ ਦੀ ਕੋਈ ਕੀਮਤ ਲਾ ਸਕਦਾ? ਅਸੀਂ ਇਹ ਜ਼ਮੀਨਾਂ ਦੇ ਸਿਰ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਬਸੇ, ਇਹ ਜ਼ਮੀਨਾਂ ਤੋਂ ਕਮਾਈ ਕੀਤੀ ਸਾਡੇ ਬਜ਼ੁਰਗਾਂ ਨੇ। ਅਨਪੜ੍ਹ ਰਹਿ ਕੇ ਜ਼ਮੀਨਾਂ ਤੇ ਹਲ ਵਾਹਿਆ ਸਾਡੇ ਬਜ਼ੁਰਗਾਂ ਨੇ, ਸਾਨੂੰ ਪੜ੍ਹਾਇਆ, ਮੈਨੂੰ ਇਸ ਕਦਰ ਬਣਾਇਆ ਵੀ ਮੈਂ ਤੁਹਾਡੇ ਸਾਹਮਣੇ ਖੜਾ ਹੋ ਕੇ ਗੱਲ ਕਰ ਸਕਾਂ। ਇਹ ਅਸੀਂ ਜ਼ਮੀਨਾਂ ਦੇ ਸਿਰ ਤੇ ਹੀ ਉੱਠੇ ਆ। ਸੋ ਇਹ ਜਿਹੜੀ ਸਾਡੀ ਆਇਡੈਂਟੀਟੀ ਆ, ਇਸ ਤੋਂ ਵੱਡੀ ਇਹਨਾਂ ਨੂੰ ਹੈਗੀ ਦੁੱਖ ਹੈ ਸਮੇਂ ਦੀਆਂ ਸਰਕਾਰਾਂ ਨੂੰ ਇਹ ਖਤਮ ਕਰਨਾ। ਜ਼ਮੀਨਾਂ ਦੇ ਸਿਰ ਤੇ ਸਾਡੇ ਕੈਨੇਡਾ, ਅਮਰੀਕਾ, ਜਿੱਥੇ ਵੀ ਲੋਕ ਜਾ ਕੇ ਬਸੇ ਆ, ਜ਼ਮੀਨਾਂ ਦੇ ਸਿਰ ਤੇ ਬਸੇ ਆ। ਤੇ ਐਡੇ ਐਡੇ ਉੱਥੇ ਵੀ ਅੱਜ ਦੇਸ਼ ਪੰਜਾਬ ਦੀ ਗੱਲ ਕਰ ਰਿਹਾ, ਲੋਕਾਂ ਦੀ ਗੱਲ ਕਰ ਰਿਹਾ। ਸੋ ਜ਼ਮੀਨਾਂ, ਮੈਂ ਤਾਂ ਨਹੀਂ ਕਹਿੰਦਾ ਵੀ ਜ਼ਮੀਨ ਕੋਈ ਦੇਵੇ, ਪਰ ਇਹ ਤੁਹਾਨੂੰ ਨਿਖਾਰਨ ਦੀ, ਇਹ ਤੁਹਾਨੂੰ ਤੋੜਨ ਦੀ ਸਰਕਾਰ ਵੱਡੀ ਪਾਵਰ ਹੈ। ਝੂਠ ਦਾ ਅੱਜ ਰਾਜ ਹੈ, ਰਾਜ ਪ੍ਰਬੰਧ ਹੈ, ਝੂਠ ਨਾਲ ਤੁਹਾਨੂੰ ਕਰ ਰਹੇ ਨੇ, ਦੱਸ ਰਹੇ ਨੇ। ਜਸੋ ਇਹ ਸਾਡੇ ਆਈਡਲ ਕਦੋਂ ਦੇ ਹੋ ਗਏ ਯਾਰ? ਸਿਸੋਦੀਆ ਵਰਗੇ, ਇਹ ਕੇਜਰੀਵਾਲ ਵਰਗੇ ਡੇਢ ਡੇਢ ਫੁੱਟ ਦੇ ਭਈਏ ਸਾਡੇ ਕੱਛਾਂ ਤੱਕ ਨਹੀਂ ਆਉਂਦੇ, ਗੋਡਿਆਂ ਤੱਕ ਨਹੀਂ ਆਉਂਦੇ, ਉਹ ਆ ਕੇ ਅੱਜ ਰਾਜ ਪ੍ਰਬੰਧ ਇੱਥੇ ਦੇਖ ਰਿਹਾ ਪੰਜਾਬ ਦਾ।
ਸੋ ਇਹ ਇਹ ਤਾਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਬਰਦਾਸ਼ਤ ਤੋਂ ਬਾਹਰ ਦੀ ਗੱਲ ਹੋਈ ਪਈ।
ਅੱਛਾ, ਇੱਕ ਗੱਲ ਹੋਰ ਹੈ, ਹਰ ਰੋਜ਼ ਮੰਤਰੀ ਕੋਈ ਨਾ ਕੋਈ ਕੈਬਨਿਟ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੇ ਫਾਇਦੇ ਗਿਣਾਉਣ ਲੱਗ ਜਾਂਦਾ ਹੈ। ਹਰ ਰੋਜ਼ ਫਾਇਦੇ ਗਿਣਾਏ ਜਾਂਦੇ ਆ, ਕੁਝ ਕਹਿ ਦਿੱਤਾ ਜਾਂਦਾ ਕਿ ਹੁਣ ਆਹ ਲਾਲਚ ਦਿੱਤਾ ਜਾਊਗਾ, ਆਹ ਲਾਲਚ ਦਿੱਤਾ ਜਾਊ। ਜੇ ਇਹ ਇਹ ਸਕੀਮ ਦੇ ਵਾਰ-ਵਾਰ ਫਾਇਦੇ ਕਿਉਂ ਦੱਸਣੇ ਪੈ ਰਹੇ ਆ, ਫਿਰ ਲਾਲਚ ਕਿਉਂ ਦੇਣੇ ਪੈ ਰਹੇ ਆ?
ਦੇਖੋ, ਇਹ ਜਿਹੜੇ ਬਾਰ-ਬਾਰ ਫਾਇਦੇ ਦੱਸ ਰਹੇ ਨੇ ਜਾਂ ਇਹਨਾਂ ਦੇ ਲੋਕਾਂ ਤੋਂ ਬੁਲਾਈਆਂ ਜਾ ਰਹੀਆਂ ਗੱਲਾਂ ਜਾਂ ਅਫਸਰਸ਼ਾਹੀ ਸਾਡੇ ਵਿਚਕਾਰ ਆ ਰਹੀ ਹੈ, ਤਾਂ ਉਹਨਾਂ ਨੂੰ ਉਹਨਾਂ ਨੂੰ ਤਾਂ ਲੋਕ ਨਕਾਰ ਰਹੇ ਨੇ, ਮੋੜ ਰਹੇ ਨੇ, ਬੇਰੰਗ ਮੋੜ ਰਹੇ ਨੇ। ਫਿਰ ਤੁਹਾਡਾ ਜਿਹੜਾ ਭੂਮੀ ਅਧਿਗ੍ਰਹਿਣ ਬਿੱਲ 'ਚ ਜਿਹੜਾ ਕਾਨੂੰਨ ਹੈਗਾ ਵੀ ਅੱਸੀ ਪਰਸੈਂਟ ਲੋਕ ਸਹਿਮਤ ਨਹੀਂ ਹੋਏ, ਵੀਹ ਪਰਸੈਂਟ ਹੀ ਸਾਨੂੰ ਦੱਸ ਦਿਓ ਕਿੱਥੇ ਸਹਿਮਤ ਹੋਏ ਆ। ਸਾਡੇ ਤਾਂ ਸੌ ਦੇ ਸੌ ਪਰਸੈਂਟ ਲੋਕ ਇਸ ਚੀਜ਼ ਨਾਲ ਸਹਿਮਤ ਨਹੀਂ, ਤੇ ਵੀਹ ਪਰਸੈਂਟ ਜੇ ਬੰਦੇ ਸਹਿਮਤ, ਅੱਸੀ ਪਰਸੈਂਟ ਜਿੱਥੇ ਬੰਦੇ ਸਹਿਮਤ ਹੋਣ ਨਾ, ਉੱਥੇ ਤੁਸੀਂ ਜ਼ਮੀਨ ਲੈ ਸਕਦੇ ਹੋ। ਇਹ ਕਾਨੂੰਨ ਆ, ਇਹ ਕਾਨੂੰਨ ਨੂੰ ਛਿੱਕੇ ਚੰਗ ਟੰਗ ਕੇ ਅਜੇ ਗੱਲਾਂ ਇਹ ਇਹ ਦੇਖੋ ਤਾਂ ਕੋਈ ਮਤਲਬ ਦੀਨ ਅਮਾਨ ਨਹੀਂ ਯਾਰ। ਕਿਹੜਾ ਦੀਨ ਅਮਾਨ ਆ? ਇੱਕ ਵੀ ਗੱਲ ਕਰ ਰਿਹਾ ਇੱਕ ਸਰਪੰਚ ਵੀ ਨਾ ਆਪਦੇ ਮੂੰਹੋਂ ਇਹੋ ਜਿਹੀ ਕੋਈ ਗੱਲ ਕਰਨ ਲੱਗਿਆ ਪਿੰਡ 'ਚ ਡਰਦਾ, ਯਾਰ ਮੈਥੋਂ ਉੱਨੀ ਇੱਕੀ ਨਾ ਹੋ ਜਾਏ। ਇਹ ਕਿਹੜੀਆਂ ਗੱਲਾਂ ਕਰ ਰਿਹਾ, ਕਿਵੇਂ ਸਾਨੂੰ ਅੱਜ ਪ੍ਰਤਾੜਿਤ ਕਰ ਰਿਹਾ ਆਪਦੀਆਂ ਗੱਲਾਂ ਰਾਹੀਂ? ਤੇ ਇਹ ਇਹ ਲੋਕ ਸਾਡੇ ਲਾਇਕ ਨਹੀਂ ਹੈਗੇ, ਘੱਟੋ ਘੱਟ ਪੰਜਾਬ ਵਰਗੀ ਸਟੇਟ 'ਚ ਤਾਂ ਇਹ ਰਹਿਣ ਦੇ ਵੀ ਨਹੀਂ ਲਾਇਕ। ਮੈਨੂੰ ਡਰ ਹੈ, ਦੇਖੋ ਪਿੱਛੇ ਜੇ ਕਈ ਪਾਰਟੀਆਂ ਆਈਆਂ ਇੱਥੇ, ਇੱਕ ਇੱਕ ਹੀ ਉਹਨਾਂ ਦਾ ਐਮਐਲਏ ਜਿੱਤਿਆ ਅੱਜ ਤੱਕ, ਪਰ ਉਹ ਸਾਡੇ ਵਿੱਚੋਂ ਨਹੀਂ ਗਏ। ਠੀਕ ਆ, ਇਹ ਤਰਾਨਵੇਂ ਅਸੀਂ ਕਿਹੜੇ ਨਿਭਾਗੇ ਚੁਣ ਲਏ ਵੀ ਇਹ ਤਾਂ ਪੰਜਾਹ ਸੱਠ ਸਾਲਾਂ 'ਚ ਸਾਡੇ ਖੂਨ 'ਚ ਬਸ ਬਸਣਗੇ। ਇਹਨਾਂ ਦਾ ਇੱਕ ਇਹਨਾਂ ਦੀ ਪਾਰਟੀ ਨਾਲ ਜਿਹੜਾ ਬੰਦਾ ਜੁੜ ਗਿਆ, ਸਿਰੇ ਦਾ ਬੇਈਮਾਨ ਬੰਦਾ ਉਹ। ਮੈਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਤੁਹਾਡੇ ਤੇ ਸਾਨੂੰ ਵੱਡਾ ਲਾਂਭਾ ਹੈ, ਤੁਸੀਂ ਇਹ ਚੁਣ ਕੇ ਸਾਡੇ ਸਿਰਾਂ ਤੇ ਬਿਠਾਏ ਨੇ ਇਹ ਇਹ ਲੋਕ। ਸੋ ਇਸ ਤਰ੍ਹਾਂ ਦਾ ਰਾਜ ਪ੍ਰਬੰਧ ਆਪਾਂ ਕਿਉਂ ਨਹੀਂ ਪੈਦਾ ਕਰ ਸਕਦੇ? ਕਿਸਾਨ ਜਥੇਬੰਦੀਆਂ ਤੁਹਾਡੇ ਵਿੱਚ ਸੌ ਸੌ ਕਿਸਾਨ ਜਥੇਬੰਦੀਆਂ ਕਿਉਂ ਆ? ਤੁਸੀਂ ਇੱਕ ਝੰਡੇ ਥੱਲੇ ਆ ਜਾਓ। ਸਾਨੂੰ ਕਹਿੰਦੇ ਹੋ ਏਕੇ ਵਾਸਤੇ, ਤੁਸੀਂ ਪਹਿਲਾਂ, ਅਸੀਂ ਤਾਂ ਤੁਹਾਨੂੰ ਆਪਣਾ ਆਈਡਲ ਮੰਨਦੇ ਆ ਨਾ ਕਿਸਾਨ ਜਥੇਬੰਦੀ, ਤੁਸੀਂ ਏਕਾ ਕਰੋ, ਆਓ ਇੱਕ ਝੰਡੇ ਥੱਲੇ। ਜੇ ਲੋਕਾਂ ਨੇ ਤੁਹਾਨੂੰ ਮੂਹਰੇ ਲਾਇਆ, ਫਿਰ ਉਹ ਜਿਹੇ ਨੌਜਵਾਨ ਵੀ ਭੇਜੋ ਸੰਸਦ 'ਚ, ਉਹ ਜਿਹੇ ਨੌ ਨੌਜਵਾਨ ਵਿਧਾਨ ਸਭਾ 'ਚ ਭੇਜੋ। ਕਿਉਂ ਨਹੀਂ ਅਸੀਂ ਗੁਰੂ ਸਾਹਿਬ ਦੀਆਂ ਜਿਹੜੇ ਪਦ ਚਿੰਨ੍ਹਾਂ ਤੇ ਰਾਜ ਪੈਦਾ ਕਰ ਸਕਦੇ? ਕਿਉਂ ਨਹੀਂ ਖਾਲਸੇ ਖਾਲਸ ਰਾਜ ਪੈਦਾ ਕਰ ਸਕਦੇ? ਮਹਾਰਾਜਾ ਰਣਜੀਤ ਸਿੰਘ ਨੇ ਸੱਠ ਸਾਲ ਰਾਜ ਕੀਤਾ, ਉਸ ਰਾਜ ਪ੍ਰਬੰਧ ਵੇਲੇ ਸਾਡਾ ਖਿੱਤਾ ਕਿੰਨਾ ਦੂਰ ਤੱਕ ਸੀ ਮਨਜਿੰਦਰ? ਲੇਹ ਲਦਾਖ ਪੰਜਾਬ ਦਾ ਹਿੱਸਾ ਹੋਵੇ, ਠੀਕ ਹੈ, ਇਧਰ ਅਫਗਾਨਿਸਤਾਨ ਤੱਕ, ਖੈਬਰ ਦਰਿਆ ਤੱਕ ਸਿੱਖ ਰਾਜ ਦਾ ਝੰਡਾ ਹੋਵੇ, ਸਮੁੱਚਾ ਲਹਿੰਦਾ ਪੰਜਾਬ ਸਾਡਾ ਹੋਵੇ, ਹਰਿਆਣਾ, ਹਿਮਾਚਲ, ਦਿੱਲੀ ਤੱਕ ਸਾਡਾ ਹੋਵੇ। ਸਾਡੀ ਆਇਡੈਂਟੀਫਿਕੇਸ਼ਨ ਇਹਨਾਂ ਨੇ ਖਤਮ ਕਰਤੀ। ਹੁਣ ਵੋਟ ਰਾਜ ਚ ਆ ਕੇ ਵੋਟ ਰਾਹੀਂ ਖਤਮ ਕੀਤੀ ਆ। ਵੋਟ ਰਾਹੀਂ, ਵੋਟ ਦੀ ਸ਼ਕਤੀ ਕੀ ਆ? ਤੁਹਾਡੇ ਕਿੰਨੇ ਐਮਪੀ ਆ? ਐਮਪੀ ਤੇਰਾਂ ਰਹਿ ਗਏ, ਕੱਟਤਾ ਸਾਰਾ ਭੂ ਭਾਗ ਸਾਡੇ ਤੋਂ, ਕੱਟਤਾ ਜ਼ਮੀਨ, ਕੱਟਤੀ ਏਰੀਆ ਕੱਟਤੇ।
ਜੰਮੂ ਕਸ਼ਮੀਰ ਅੱਡ ਕਰਤਾ, ਪਾਕਿਸਤਾਨ ਦੀ ਤਾਂ ਗੱਲ ਹੀ ਨਹੀਂ ਕਰ ਸਕਦੇ, ਅਫਗਾਨਿਸਤਾਨ ਦੀ, ਹਰਿਆਣਾ ਅੱਡ ਕਰਤਾ, ਹਿਮਾਚਲ ਅੱਡ ਕਰਤਾ, ਦਿੱਲੀ ਅੱਡ ਕਰਤਾ। ਸਾਡੀ ਸ਼ਕਤੀ ਕੀ ਰਹਿ ਗਈ? ਤੇਰਾਂ ਸੀਟਾਂ ਰਹਿ ਗਈ। ਸਾਨੂੰ ਇਹਨਾਂ ਨੇ ਲੰਗੜੀ ਮਾਰੀ ਹੈ। ਤਾਂ ਕੋਈ ਯੋਧਾ ਉੱਠੂਗਾ, ਉਹ ਜਿਹਾ ਸਿੱਖ ਰਾਜ ਪੈਦਾ ਕਰੂਗਾ, ਖਾਲਸ ਰਾਜ। ਅਸੀਂ ਅਰਦਾਸਾਂ 'ਚ ਕਹਿੰਦੇ ਆ, ਰਾਜ ਕਰੇਗਾ ਖਾਲਸਾ, ਬੜਾ ਪਾਵਨ ਸ਼ਬਦ ਹੈ, ਪਰ ਇਸ ਨਾਲ ਸਮੁੱਚੀ ਹਿੰਦੁਸਤਾਨ ਦੀ ਹਕੂਮਤ ਡਰਦੀ ਹੈ। ਖਾਲਸੇ ਨੇ ਕਿਸੇ ਨੂੰ ਵੱਢ ਟੁੱਕ ਕੇ ਨਹੀਂ ਰਾਜ ਕਰਨਾ। ਮੈਂ ਬਾਰ-ਬਾਰ ਕਿਹਾ, ਖਾਲਸੇ ਦਾ ਰਾਜ ਹੋਊ ਧਰਮ ਦਾ ਰਾਜ, ਖਾਲਸੇ ਦਾ ਰਾਜ ਹੋਊ ਏਕੇ ਦਾ ਰਾਜ, ਖਾਲਸੇ ਦਾ ਰਾਜ ਹੋਊ ਜਾਤ ਪਾਤ ਤੋਂ ਉੱਚਾ ਰਾਜ, ਖਾਲਸੇ ਦਾ ਰਾਜ ਹੋਊ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਖਾਲਸਾ ਮੰਗਦਾ। ਇੱਕ ਵਾਰੀ ਖਾਲਸ ਰਾਜ ਪੈਦਾ ਕਰਨ ਦੀ ਲੋੜ ਆ। ਅਸੀਂ ਕਾਂਗਰਸ ਦੇਖ ਲਈ, ਅਸੀਂ ਅਕਾਲੀ ਦਲ ਦੇਖ ਲਿਆ, ਅਸੀਂ ਆਮ ਆਦਮੀ ਪਾਰਟੀ ਦੇਖ ਲਈ, ਤੇ ਆ ਹੁਣ ਨਵੇਂ ਨਸ਼ਿਆਂ ਵਿਰੁੱਧ ਯੁੱਧ ਤੁਸੀਂ ਦੇਖਿਆ, ਮਜੀਠੀਆ ਸਾਹਿਬ ਅੰਦਰ ਕੀਤੇ ਆ। ਮੈਂ ਵੀ ਕਿਤੇ ਨਾ ਕਿਤੇ ਕਿਹਾ ਵੀ ਮਜੀਠੀਆ ਜਦੋਂ ਲੜਾਈਆਂ ਲੜਦਾ ਸੀ ਚਿੱਟੇ ਦਾ ਵਪਾਰੀ ਹੈ, ਪਰ ਵਪਾਰੀ ਸਟੈਂਪ ਤਾਂ ਲੱਗੂ ਭਗਵੰਤ ਸਿਆਂ ਜਿੰਨਾ ਚਿਰ ਉਹਦੀਆਂ ਕੋਠੀਆਂ ਨਹੀਂ ਢਹਿੰਦੀਆਂ। ਮਜੀਠੀਆ ਦੀਆਂ ਕੋਠੀਆਂ ਢਾਹ ਜਿੰਨੀਆਂ ਹੈਗੀਆਂ, ਫੇਰ ਪੱਕਾ ਹੀ ਮੋਹਰ ਲੱਗੂ ਵੀ ਵਾਕਈ ਉਹ ਚਿੱਟੇ ਦਾ ਵਪਾਰੀ ਹੈ। ਜਿਵੇਂ ਗਰੀਬ ਲੋਕਾਂ ਦੀਆਂ ਕੋਠੀਆਂ ਤੂੰ ਢਾਹ ਰਿਹਾ ਕਿ ਗਰੀਬ ਲੋਕਾਂ ਕੋਲੇ, ਉਹੀ ਤਾਂ ਵੀ ਇਹ ਕਾਨੂੰਨ ਦਾ ਰਾਜ ਹੈ ਨਹੀਂ, ਗਰੀਬ ਲੋਕ ਕਾਨੂੰਨ ਦੀ ਹੈਲਪ ਹੀ ਨਹੀਂ ਲੈ ਸਕਦੇ, ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ। ਇਹ ਉਹਨਾਂ ਉਹਨਾਂ ਦੇ ਘਰ ਢਾਈ ਜਾਂਦੇ ਨੇ, ਢਾਈ ਜਾਓ ਕੋਈ ਗੱਲ ਨਹੀਂ। ਆਉਣ ਵਾਲਾ ਸਮਾਂ ਇਹਨਾਂ ਵਾਸਤੇ ਭਿਅੰਕਰ ਆ, ਪੰਜਾਬ ਵਾਸਤੇ ਵੀ ਭਿਅੰਕਰ ਆ। ਸੋ ਇਕਜੁੱਟ ਹੋ ਕੇ ਇਹਨਾਂ ਨੂੰ ਇਹ ਨਾ ਕਹੋ ਵੀ ਸਤਾਈ ਚ ਆਇਓ ਸਾਡੇ ਵਿਚਕਾਰ, ਇਹ ਤਾਂ ਸਾਡੇ ਮੂੰਹ ਤੇ ਫਿਰ ਬੜੀ ਕਾਲਖ ਹੋ ਗਈ ਵੀ ਸਤਾਈ ਚ ਕਿਉਂ, ਅੱਜ ਕਿਉਂ ਨਹੀਂ ਰੋਕਣਾ ਇਹਨਾਂ ਨੂੰ? ਮੈਂ ਤਾਂ ਪਹਿਲੇ ਦਿਨ ਤੋਂ ਰੋਕਣ ਲੱਗਿਆ ਵਾਂ ਨਾ, ਮੈਂ ਤਾਂ ਉਹਦੀ ਪਹਿਲੇ ਸਾਲ ਇਹਨਾਂ ਦੇ ਖਿਲਾਫ ਲੜਾਈ ਵਿੱਢਤੀ ਸੀ ਨਾ। ਮੈਂ ਉਹਨਾਂ ਤਿੰਨ ਲੀਡਰਾਂ ਨੂੰ ਵੀ ਯਾਦ ਕਰਦਾ ਆਮ ਆਦਮੀ ਦੇ, ਪਿਰਮਲ ਸਿੰਘ ਧੌਲਾ, ਮਾਨਸਾਈਆ, ਇੱਕ ਹੋਰ ਐਮਐਲਏ ਸੀ। ਉਹਨਾਂ ਨੂੰ ਕਿਵੇਂ ਜਾਂਚ ਪਰਖ ਆ ਗਈ, ਉਹਨਾਂ ਨੇ ਉਦੋਂ ਰਹਿੰਦੇ ਹੋਏ ਇਹਨਾਂ ਨੂੰ ਛੱਡਤਾ। ਅੱਜ ਪੰਜਾਬ ਦੇ ਲੋਕ ਛੱਡ ਰਹੇ ਨੇ, ਇਹਨੂੰ ਲੀਵ ਕਰ ਰਹੇ ਆ। ਉਹਨਾਂ ਕੋਲੇ ਕੋਈ ਵਿਸ਼ੇਸ਼ ਗਿਆਨ ਹੋਣਾ ਜਿਹੜਾ ਉਦੋਂ ਛੱਡਿਆ ਇਹਨਾਂ ਨੇ, ਨਹੀਂ ਅੱਜ ਉਹ ਵੀ ਰਾਜ ਸੱਤਾ 'ਚ ਰਹਿ ਕੇ ਮੰਤਰੀ ਬਣ ਸਕਦੇ ਸੀ। ਸੋ ਇਹ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਮ ਆਦਮੀ ਤੁਹਾਡੀ ਆਈਡਲ ਪਾਰਟੀ ਨਹੀਂ ਹੋ ਸਕਦੀ। ਪਹਿਲੀ ਗੱਲ ਤਾਂ ਪਾਰਟੀਆਂ ਛੱਡ ਦਿਓ, ਆਜ਼ਾਦ ਹੋ ਜਾਓ, ਚੰਗੇ ਬੰਦਿਆਂ ਦੀ ਸਪੋਰਟ ਕਰ ਦਿਓ। ਇਹ 'ਚ ਇੱਕ ਵੀ ਬੰਦਾ ਚੰਗਾ ਨਹੀਂ ਮੈਨੂੰ ਲੱਭਿਆ। ਧੰਨਵਾਦ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।